ਵੈਸੇ ਵੀ ਲੋਕਾਂ ਦੀ ਆਦਤ ਹੁੰਦੀ ਹੈ, ਲੋਕਾਂ ਦੀਆਂ ਆਪਣੀਆਂ ਹੱਥ 'ਚ, ਦੂਸਰੇ ਦੀਆਂ ਕੱਛ 'ਚ। ਦੂਜੇ ਦੀਆਂ ਗੱਲਾਂ ਲੋਕ ਕਰ ਕਰ ਕੇ ਸਵਾਦ ਲੈਂਦੇ ਹਨ। ਹਾਂ, ਕੁਝ ਨਹੀਂ ਹੁੰਦਾ, ਭਰਾ ਕਹਿੰਦਾ। ਕੋਈ ਨਾ ਰਿੰਮੀ, ਆ ਜਾਣਾ ਲਵ ਨੇ, ਸਿਆਣਾ ਹੈ ਉਹ। ਮਾਂ ਚਾਹੇ ਉਹਦੇ ਤੋਂ ਚੋਰੀ-ਚੋਰੀ ਰੋ ਲੈਂਦੀ ਸੀ, ਫਿਰ ਵੀ ਉਸਨੂੰ ਹੌਸਲਾ ਦਿੰਦੀ ਸੀ ਕਿ ਰਿੰਮੀ, ਤੂੰ ਲਵ ਨਾਲ ਪਿਆਰ ਨਾਲ ਰਿਹਾ ਕਰ, ਉਹ ਆਪ ਮੰਨ ਜਾਣਾ। ਆਪਣੀ ਘਰਦੀ ਦੀ ਗੱਲ ਸਾਰੇ ਮਰਦ ਹੀ ਮੰਨਦੇ ਹੁੰਦੇ ਹਨ। ਤੂੰ ਵੀ ਪੁੱਤ ਪਿਆਰ ਨਾਲ ਸਮਝਾਇਆ ਕਰ ਲਵ ਨੂੰ, ਉਹਦੇ ਬਿਨਾਂ ਤਾਂ ਆਪਾਂ ਕੱਖ ਦੇ ਵੀ ਨਹੀਂ ਹਾਂ। ਰਿੰਮੀ ਨਾਲ ਜੋ ਵੀ ਹੋ ਰਿਹਾ ਸੀ, ਉਹ ਤਾਂ ਉਸਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਨਾ ਉਹ ਕਿਸੇ ਨੂੰ ਦੱਸ ਹੀ ਸਕਦੀ ਸੀ ਕਿ ਲਵ ਉਸ ਨਾਲ ਢੰਗ ਨਾਲ ਵੀ ਗੱਲ ਨਹੀਂ ਕਰਦਾ। ਇਹੀ ਗੱਲ ਉਸਨੂੰ ਅੰਦਰੋਂ ਅੰਦਰੀ ਖਾ ਰਹੀ ਸੀ। ਕਿੰਨਾ ਚਾਅ ਸੀ ਉਸਨੂੰ ਆਪਣੇ ਵਿਆਹ ਦਾ ਤੇ ਅਮਰੀਕਾ ਜਾਣ ਦਾ। ਸਭ ਮਿੱਟੀ ਹੋ ਰਿਹਾ ਸੀ। ਕਦੇ ਉਹ ਸੋਚਦੀ ਸੀ ਕਿ ਮੇਰੀ ਤਾਂ ਕਿਸਮਤ ਹੀ ਖੋਟੀ ਹੈ, ਨਹੀਂ ਤਾਂ ਉਸਦਾ ਵਿਆਹ ਹੀ ਕਿਉਂ ਹੁੰਦਾ। ਹੁਣ ਤਾਂ ਉਸਨੂੰ ਵਿਆਹ ਦਾ ਸ਼ਬਦ ਵੀ ਚੰਗਾ ਨਹੀਂ ਲੱਗਦਾ ਸੀ। ਉਹਨੂੰ ਆਪਣੇ ਆਉਣ ਵਾਲੇ ਕੱਲ੍ਹ ਦੀ ਬਹੁਤ ਜ਼ਿਆਦਾ ਫਿਕਰ ਹੁੰਦੀ ਸੀ। ਰਿੰਮੀ ਨੂੰ ਹੁਣ ਪੰਜਵਾਂ ਮਹੀਨਾ ਲੱਗ ਚੁੱਕਿਆ ਸੀ। ਹੁਣ ਤਾਂ ਲੋਕਾਂ ਨੂੰ ਵੀ ਪਤਾ ਲੱਗ ਗਿਆ ਸੀ ਕਿ ਉਹਦੇ ਬੱਚਾ ਹੋਣ ਵਾਲਾ ਹੈ। ਵੈਸੇ ਤਾਂ ਉਹ ਘਰੋਂ ਘੱਟ ਹੀ ਨਿਕਲਦੀ ਸੀ, ਪਰ ਫਿਰ ਵੀ ਜਦੋਂ ਕਿਤੇ ਜਾਂਦੀ ਤਾਂ ਲੋਕਾਂ ਨੂੰ ਪਤਾ ਹੀ ਲੱਗ ਜਾਂਦਾ, ਕਿਉਂਕਿ ਹਮੇਸ਼ਾ ਘਰ ਦੇ ਵਿੱਚ ਤਾਂ ਨਹੀਂ ਰਹਿ ਸਕਦੀ ਸੀ। ਲੋਕ ਕਈ ਕਈ ਗੱਲਾਂ ਕਰਕੇ ਪੁੱਛਦੇ। ਕੋਈ ਕਹਿੰਦਾ, ਜਦੋਂ ਤੁਹਾਨੂੰ ਪਤਾ ਸੀ ਬਾਹਰ ਜਾਣਾ ਹੈ, ਫਿਰ ਬੱਚੇ ਬਾਰੇ ਕਿਉਂ ਸੋਚਿਆ? ਕੋਈ ਕਹਿੰਦਾ, ਬੱਚੇ ਕਰਕੇ ਚੱਲ ਤੇਰਾ ਬਾਹਰ ਦਾ ਜਲਦੀ ਬਣ ਜਾਵੇਗਾ। ਰਿੰਮੀ ਲੋਕਾਂ ਦੀਆਂ ਗੱਲਾਂ ਸੁਣ-ਸੁਣ ਕੇ ਖਿਝ ਜਾਂਦੀ। ਪਰ ਉਸਨੂੰ ਸਕੂਨ ਮਿਲਦਾ ਜਦੋਂ ਉਸਦਾ ਬਾਪ ਉਸਦੇ ਸਿਰ ਦੇ ਉੱਪਰ ਹੱਥ ਰੱਖ ਕੇ ਕਹਿੰਦਾ ਕਿ ਪੁੱਤ, ਫਿਕਰ ਨਾ ਕਰ, ਅਸੀਂ ਤਾਂ ਤੇਰੇ ਨਾਲ ਖੜ੍ਹੇ ਆਂ। ਰਿੰਮੀ ਦਾ ਦਿਲ ਡੁੱਬ-ਡੁੱਬ ਜਾਂਦਾ ਜਦੋਂ ਕੋਈ ਕਹਿੰਦਾ ਕਿ ਫਲਾਣੇ ਥਾਂ ਮੁੰਡੇ ਨੇ ਕੁੜੀ ਦੇ ਨਾਲ ਧੋਖਾ ਕੀਤਾ ਹੈ। ਉਹਦੇ ਵਿੱਚੋਂ ਵੀ ਉਸਨੂੰ ਆਪਣਾ ਆਪ ਹੀ ਦਿਸਦਾ। ਉਸਨੂੰ ਲੱਗਦਾ ਕਿ ਉਸਦੇ ਨਾਲ ਵੀ ਕੁਝ ਗਲਤ ਹੋਣ ਵਾਲਾ ਹੈ। ਰੋਜ਼-ਰੋਜ਼ ਉਹ ਲਵ ਨੂੰ ਫੋਨ ਕਰਦੀ ਤੇ ਉਹ ਕਦੇ ਉਸਦੇ ਨਾਲ ਗੱਲ ਕਰਦਾ ਤੇ ਕਦੇ ਨਾ ਕਰਦਾ। ਜਦੋਂ ਵੀ ਗੱਲ ਕਰਦਾ ਤਾਂ ਇਹੀ ਕਹਿ ਕੇ ਕਿ ਤੂੰ ਮੇਰੀ ਮੰਨੀ ਨਹੀਂ, ਮੈਂ ਤੈਨੂੰ ਕੀ ਕਿਹਾ ਸੀ। ਰਿੰਮੀ ਹਰ ਕੋਸ਼ਿਸ਼ ਕਰਦੀ ਉਸਨੂੰ ਸਮਝਾਉਣ ਦੀ। ਪਿਆਰ ਨਾਲ ਗੱਲ ਕਰਦੀ ਕਿ ਕਿਸੇ ਨਾ ਕਿਸੇ ਤਰ੍ਹਾਂ ਉਹ ਇਸ ਹੋਣ ਵਾਲੇ ਬੱਚੇ ਨੂੰ ਮੋਹ ਕਰਨ ਲੱਗ ਜਾਵੇ।
ਉਹਦੀ ਵੀ ਜ਼ਿੰਦਗੀ ਸੌਖੀ ਹੋ ਜਾਵੇ। ਰਿੰਮੀ ਨੇ ਆਪਣਾ ਆਪ ਭੁਲਾ ਦਿੱਤਾ ਸੀ। ਹੁਣ ਤਾਂ ਉਸਨੂੰ ਸਿਰਫ਼ ਲਵ ਅਤੇ ਆਪਣਾ ਹੋਣ ਵਾਲਾ ਬੱਚਾ ਹੀ ਦਿਸ ਰਹੇ ਸੀ। ਉਹਦਾ ਦਿਲ ਕਰਦਾ ਸੀ ਕਿ ਲਵ ਉਸਨੂੰ ਆਪਣੇ ਕੋਲ ਲੈ ਜਾਵੇ। ਉਹ ਆਪਣੇ ਬੱਚੇ ਨੂੰ ਬਾਹਰ ਜਨਮ ਦੇਣਾ ਚਾਹੁੰਦੀ ਸੀ। ਜਦੋਂ ਰਿੰਮੀ ਲਵ ਨੂੰ ਆਪਣੇ ਵੀਜ਼ੇ ਬਾਰੇ ਪੁੱਛਦੀ ਤਾਂ ਉਹ ਉਸਨੂੰ ਹਮੇਸ਼ਾ ਹੀ ਟਾਲ-ਮਟੋਲ ਕਰ ਦਿੰਦਾ ਸੀ। ਇੱਕ ਵਾਰ ਤਾਂ ਰਿੰਮੀ ਨੇ ਕਿਹਾ ਸੀ ਕਿ ਲਵ, ਕਿਤੇ ਤੁਸੀਂ ਮੈਨੂੰ ਹੋਰ ਮੁੰਡਿਆਂ ਦੀ ਤਰ੍ਹਾਂ ਮੇਰੇ ਨਾਲ ਧੋਖਾ ਤਾਂ ਨਹੀਂ ਕਰੋਗੇ ਨਾ, ਜਿਵੇਂ ਲੋਕਾਂ ਨਾਲ ਹੁੰਦਾ। ਤੁਸੀਂ ਮੈਨੂੰ ਆਪਣੇ ਕੋਲ ਬੁਲਾ ਲਵੋ। ਇੱਥੇ ਤਾਂ ਲੋਕ ਮੈਨੂੰ ਬਹੁਤ ਕੁਝ ਬੋਲਦੇ ਰਹਿੰਦੇ ਨੇ। ਮੈਂ ਆਪਣੇ ਬਾਰੇ ਤਾਂ ਸਹਿ ਸਕਦੀ ਹਾਂ, ਪਰ ਤੁਹਾਡੇ ਬਾਰੇ ਨਹੀਂ। ਜਦੋਂ ਲੋਕ ਤੁਹਾਡੇ ਬਾਰੇ ਬੋਲਦੇ ਹਨ ਤਾਂ ਮੇਰੇ ਕੋਲੋਂ ਸੁਣਿਆ ਨਹੀਂ ਜਾਂਦਾ। ਲਵ ਇਸ ਗੱਲ 'ਤੇ ਇੰਨਾ ਜ਼ਿਆਦਾ ਨਾਰਾਜ਼ ਹੋ ਗਿਆ ਕਿ ਉਸਨੇ ਕਈ ਦਿਨ ਤੱਕ ਰਿੰਮੀ ਨੂੰ ਫ਼ੋਨ ਹੀ ਨਾ ਕੀਤਾ ਤੇ ਨਾ ਹੀ ਰਿੰਮੀ ਦਾ ਕੋਈ ਫ਼ੋਨ ਚੁੱਕਿਆ। ਰਿੰਮੀ ਨੇ ਆਪਣੀ ਸੱਸ ਨੂੰ ਫ਼ੋਨ ਕੀਤਾ ਕਿ ਉਹਨਾਂ ਕੋਲੋਂ ਤੇ ਲਵ ਬਾਰੇ ਪੁੱਛਿਆ। ਉਹ ਤਾਂ ਰਿੰਮੀ ਨੂੰ ਹੀ ਬੋਲਣ ਲੱਗ ਗਏ, ਅਖੇ ਤੂੰ ਹਰ ਵੇਲੇ ਸਾਡੇ ਮੁੰਡੇ ਨਾਲ ਲੜਦੀ ਰਹਿੰਦੀ ਹੈਂ। ਉਹ ਕੰਮ ਵੀ ਕਰੇ ਤੇ ਤੇਰੀਆਂ ਵੀ ਸੁਣੇ। ਮੈਂ ਆਪਦੇ ਮੁੰਡੇ ਦਾ ਵਿਆਹ ਕੀਤਾ ਸੀ ਵੀ ਕੁੜੀ ਉਸ ਨੂੰ ਖੁਸ਼ ਰੱਖੇਗੀ। ਤੂੰ ਤਾਂ ਹੋਰ ਹੀ ਕੰਮ ਕਰਨ ਲੱਗ ਗਈ। ਰਿੰਮੀ ਨੇ ਬਹੁਤ ਕਿਹਾ ਕਿ ਉਸਨੇ ਕੁਝ ਵੀ ਨਹੀਂ ਕਿਹਾ, ਪਰ ਸੱਸ ਕਿੱਥੇ ਸੁਣਦੀ ਸੀ। ਰਿੰਮੀ ਤਾਂ ਰੋ-ਰੋ ਕੇ ਥੱਕ ਗਈ। ਸਫ਼ਾਈਆਂ ਦੇ-ਦੇ ਕੇ ਥੱਕ ਗਈ ਸੀ। ਰਿੰਮੀ ਦੀ ਰੋਂਦੀ ਦੀ ਆਵਾਜ਼ ਸੁਣ ਕੇ ਉਹਦੀ ਮੰਮੀ ਆਏ। ਰਿੰਮੀ ਦੀ ਹਾਲਤ ਬਹੁਤ ਮਾੜੀ ਸੀ। ਉਹ ਆਪਣੀ ਸੁੱਧ-ਬੁੱਧ ਖੋ ਚੁੱਕੀ ਸੀ। ਰਿੰਮੀ ਨੇ ਸਾਰੀ ਗੱਲ ਆਪਣੀ ਮੰਮੀ ਨੂੰ ਦੱਸੀ। ਮੰਮੀ ਵੀ ਹੈਰਾਨ ਸੀ ਕਿ ਕੀ ਹੋ ਰਿਹਾ ਹੈ ਇਹ। ਉਹਨਾਂ ਨੇ ਰਿੰਮੀ ਦੀ ਸੱਸ ਨੂੰ ਫ਼ੋਨ ਕੀਤਾ, ਰਿੰਮੀ ਬਾਰੇ ਦੱਸਿਆ। ਸੱਸ ਕਿੱਥੇ ਪੈਰਾਂ 'ਤੇ ਪਾਣੀ ਪੈਣ ਦਿੰਦੀ ਸੀ। ਆਖਿਰ ਰਿੰਮੀ ਦੀ ਮੰਮੀ ਨੇ ਫ਼ੋਨ ਹੀ ਬੰਦ ਕਰ ਦਿੱਤਾ। ਉਹਨਾਂ ਨੇ ਰਿੰਮੀ ਨੂੰ ਕਿਹਾ ਕਿ ਪੁੱਤ, ਤੂੰ ਫ਼ਿਕਰ ਨਾ ਕਰ। ਇਹ ਤਾਂ ਹੁਣ ਵਿਗੜ ਗਏ ਲੱਗਦੇ ਨੇ। ਆਪਾਂ ਨੂੰ ਹੀ ਥੋੜ੍ਹਾ ਸਮਝ ਤੋਂ ਕੰਮ ਲੈਣਾ ਪੈਣਾ ਹੈ। ਮੰਮੀ ਨੇ ਰਿੰਮੀ ਨੂੰ ਬਹੁਤ ਸਮਝਾਇਆ। ਕੁਝ ਹੱਦ ਤੱਕ ਤਾਂ ਉਹ ਸਮਝ ਵੀ ਗਈ ਸੀ।
ਇਸੇ ਤਰ੍ਹਾਂ ਹੀ ਦਿਨ ਇਸੇ ਰੌਲੇ ਦੇ ਵਿੱਚ ਹੀ ਨਿਕਲ ਗਏ ਸੀ। ਰਿੰਮੀ ਦੀ ਮੰਮੀ ਕਈ ਵਾਰੀ ਤਾਂ ਆਪਣੇ ਆਪ ਨੂੰ ਕੋਸਦੇ, ਕਿਉਂ ਉਹਨਾਂ ਨੇ ਆਪਣੀ ਧੀ ਨੂੰ ਬਾਹਰ ਭੇਜਣ ਦੇ ਲਈ ਵਿਆਹ ਕਰ ਦਿੱਤਾ ਸੀ। ਥੋੜ੍ਹਾ ਰੁਕ ਜਾਂਦੇ, ਕੀ ਪਤਾ ਕੋਈ ਚੱਜ ਦਾ ਰਿਸ਼ਤਾ ਲੱਭ ਜਾਂਦਾ। ਪਰ ਕਹਿੰਦੇ ਨੇ ਨਾ ਸਿਆਣੇ, ਹੁਣ ਪਛਤਾਏ ਕੀ ਕਰੇ ਜਦ ਚਿੜੀਆ ਚੁਗ ਗਈ ਖੇਤ। ਵਕਤ ਨਿਕਲ ਗਿਆ ਸੀ ਕੁਝ ਵੀ ਸੋਚਣ ਦਾ। ਪਰ ਰਿੰਮੀ ਦੀ ਜ਼ਿੰਦਗੀ ਦਾ ਕੀ ਬਣੂ, ਇਸ ਬਾਰੇ ਕੋਈ ਕੁਝ ਨਹੀਂ ਜਾਣਦਾ ਸੀ। ਹੁਣ ਤਾਂ ਸੱਚੀਂ ਸਭ ਨੂੰ ਰਿੰਮੀ ਦੀ ਫਿਕਰ ਹੋਣ ਲੱਗ ਗਈ ਸੀ। ਰਿੰਮੀ ਦੀ ਮੰਮੀ ਨੇ ਵਿਚੋਲਣ ਨਾਲ ਗੱਲ ਕੀਤੀ ਕਿ ਲਵ ਹੋਣਾਂ ਨੇ ਤਾਂ ਰਿੰਮੀ ਨੂੰ ਆਪਣੇ ਕੋਲ ਲੈ ਕੇ ਜਾਣ ਲਈ ਕੋਈ ਪੇਪਰ ਵੀ ਤਿਆਰ ਨਹੀਂ ਕਰਵਾਏ ਹੁਣ ਤੱਕ। ਤੂੰ ਉਹਨਾਂ ਨਾਲ ਗੱਲ ਕਰ ਕੇ ਵੇਖ, ਕੀ ਪਤਾ ਭੈਣੇ ਤੇਰੀ ਹੀ ਸੁਣ ਲੈਣ। ਵਿਚੋਲਣ ਪਿੰਡ ਦੀ ਹੀ ਜਨਾਨੀ ਸੀ। ਉਹ ਘਰ ਆਈ ਤਾਂ ਰਿੰਮੀ ਨੂੰ ਕਿਹਾ, ਮੈਨੂੰ ਫੋਨ ਲਗਾ ਕੇ ਦੇ, ਮੈਂ ਕਰਦੀ ਹਾਂ ਗੱਲ ਲਵ ਦੇ ਨਾਲ। ਹੁਣ ਤੱਕ ਤਾਂ ਤੂੰ ਉੱਥੇ ਹੋਣੀ ਚਾਹੀਦੀ ਸੀ, ਇਸ ਹਾਲਾਤ ਵਿੱਚ ਵੀ ਤੂੰ ਇੱਥੇ ਬੈਠੀ ਹੈਂ। ਰਿੰਮੀ ਦੀ ਵਿਚੋਲਣ ਦਾ ਨਾਮ ਜਿੰਦਰ ਸੀ ਤੇ ਜਿੰਦਰ ਨੇ ਰਿੰਮੀ ਦੀ ਸੱਸ ਨੂੰ ਫੋਨ 'ਤੇ ਗੱਲ ਕੀਤੀ। ਰਿੰਮੀ ਦੀ ਸੱਸ ਜਿੰਦਰ ਦੀ ਭੂਆ ਲੱਗਦੀ ਸੀ ਦੂਰ ਦੀ ਰਿਸ਼ਤੇਦਾਰੀ ਵਿੱਚੋਂ। ਕਿੰਨੀ ਦੇਰ ਹਾਲ ਕਰਦੇ ਰਹਿਣ ਮਗਰੋਂ ਜਿੰਦਰ ਨੇ ਕਿਹਾ, ਭੂਆ ਜੀ, ਤੁਸੀਂ ਰਿੰਮੀ ਦੇ ਪੇਪਰ ਨਹੀਂ ਭੇਜੇ ਅਜੇ ਤੱਕ, ਨਿਆਣੀ ਇੱਥੇ ਬੈਠੀ ਐ। ਤੁਸੀਂ ਤਾਂ ਵਿਆਹ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ 6 ਮਹੀਨੇ ਦੇ ਵਿੱਚ ਕੁੜੀ ਸਾਡੇ ਕੋਲ ਹੋਣੀ ਐ, ਹੁਣ ਅਜੇ ਤੱਕ ਉਹਦਾ ਪੇਪਰ ਵੀ ਨਹੀਂ ਆਇਆ ਕੋਈ। ਅੱਗਿਓਂ ਰਿੰਮੀ ਦੀ ਸੱਸ ਕਹਿੰਦੀ, ਬੱਸ ਕਰਨਾ ਹੀ ਹੈ ਇਹਦੇ ਪੇਪਰਾਂ ਵਾਲਾ ਕੰਮ। ਹੁਣ ਇਹਦੇ ਬੱਚਾ ਹੋਣ ਵਾਲਾ ਹੈ। ਮੈਂ ਤੇ ਲਵ ਨੇ ਤਾਂ ਬਹੁਤ ਕਿਹਾ ਸੀ ਕਿ ਨਾ ਰੱਖੋ ਇਹ ਬੱਚਾ, ਇਹ ਨਹੀਂ ਮੰਨੀ। ਹੁਣ ਜਦੋਂ ਬੱਚਾ ਹੋ ਗਿਆ, ਉਦੋਂ ਹੀ ਇਸ ਨੂੰ ਤੇ ਇਸਦੇ ਬੱਚੇ ਨੂੰ ਇਕੱਠੇ ਹੀ ਲੈ ਕੇ ਜਾਵਾਂਗੇ। ਲਵ ਦਾ ਕੰਮ ਬਹੁਤ ਬਿਜ਼ੀ ਹੈ, ਇਸ ਕਰਕੇ ਵਕੀਲ ਦੇ ਕੋਲ ਜਾਣ ਦਾ ਟਾਈਮ ਵੀ ਨਹੀਂ ਲੱਗਦਾ। ਚਲੋ ਗੱਲਬਾਤ ਤਾਂ ਸੱਸ ਨੇ ਪੂਰਾ ਮਨਾ ਦਿੱਤਾ ਕਿ ਹਜੇ ਤਾਂ 4-5 ਮਹੀਨੇ ਤੱਕ ਹੋਰ ਟਾਈਮ ਲੱਗੇਗਾ, ਇਸ ਤੋਂ ਬਾਅਦ ਹੀ ਤੁਹਾਡੀ ਕੁੜੀ ਅਮਰੀਕਾ ਹੋਵੇਗੀ। ਜਿੰਦਰ ਕਿਹੜਾ ਘੱਟ ਸੀ, ਨਾਲੇ ਉਹਦਾ ਪਿਆਰ ਵੀ ਬਹੁਤ ਸੀ ਰਿੰਮੀ ਦੇ ਪਰਿਵਾਰ ਨਾਲ। ਉਹ ਕਹਿੰਦੀ, ਜੇਕਰ ਤੁਹਾਨੂੰ ਅਜੇ ਬੱਚਾ ਨਹੀਂ ਚਾਹੀਦਾ ਸੀ ਤਾਂ ਤੁਹਾਡਾ ਮੁੰਡਾ ਇਸ ਗੱਲ ਦਾ ਧਿਆਨ ਰੱਖਦਾ। ਰਿੰਮੀ ਤਾਂ ਅਜੇ ਛੋਟੀ ਸੀ, ਉਸਨੂੰ ਕੀ ਪਤਾ ਸੀ ਇਹਨਾਂ ਗੱਲਾਂ ਬਾਰੇ। ਦੇਖੋ ਭੂਆ ਜੀ, ਮੈਂ ਤੁਹਾਡੇ 'ਤੇ ਭਰੋਸਾ ਕਰਕੇ ਇਹ ਰਿਸ਼ਤਾ ਕਰਵਾਇਆ ਸੀ, ਦੇਖਿਓ ਕਿਤੇ ਮੈਨੂੰ ਝੂਠੀ ਨਾ ਪਾ ਦਿਓ।
ਇਹ ਨਾ ਹੋਵੇ ਕਿ ਤੁਹਾਡੇ ਕਰਕੇ ਸਾਡੇ ਪਰਿਵਾਰਾਂ ਦੇ ਵਿੱਚ ਫਿੱਕ ਪੈ ਜਾਵੇ। ਤੁਹਾਡਾ ਜਵਾਈ ਤਾਂ ਮੇਰਾ ਜੀਣਾ ਹੀ ਮੁਸ਼ਕਿਲ ਕਰ ਦੇਵੇਗਾ। ਉਹ ਤਾਂ ਰਿੰਮੀ ਨੂੰ ਆਪਣੀ ਭੈਣ ਮੰਨਦਾ ਹੈ। ਰਿੰਮੀ ਦੀ ਸੱਸ ਨੇ ਮਾਰ ਕੇ ਦੋ ਚਾਰ ਮਿੱਠੀਆਂ-ਮਿੱਠੀਆਂ ਗੱਲਾਂ ਜਿੰਦਰ ਨੂੰ ਪੂਰਾ ਯਕੀਨ ਦਿਵਾ ਦਿੱਤਾ ਕਿ ਫਿਕਰ ਨਾ ਕਰ, ਅੱਜ ਹੀ ਲਵ ਨੂੰ ਭੇਜਾਂਗੀ ਵਕੀਲ ਦੇ ਵੱਲ। ਤੁਸੀਂ ਰਿੰਮੀ ਦਾ ਖ਼ਿਆਲ ਰੱਖੋ, ਸਾਨੂੰ ਵੀ ਬਹੁਤ ਪਿਆਰੀ ਹੈ ਸਾਡੀ ਨੂੰਹ। ਗੱਲਾਂ ਕਰਕੇ ਫੋਨ ਕੱਟ ਦਿੱਤਾ। ਜਿੰਦਰ ਨਾਲ ਗੱਲ ਕਰਨ ਤੋਂ ਬਾਅਦ ਤੇ ਰਿੰਮੀ ਦੀ ਸੱਸ ਦੀਆਂ ਗੱਲਾਂ ਤੋਂ ਬਾਅਦ ਰਿੰਮੀ ਦੀ ਮੰਮੀ ਨੂੰ ਸਾਹ ਆਇਆ ਕਿ ਚਲੋ ਹੁਣ ਤਾਂ ਆਪਦੀ ਕੁੜੀ ਦਾ ਕਿਹਾ ਨਹੀਂ ਮੋੜਦੇ ਉਹ। ਹੁਣ ਤਾਂ ਰਿੰਮੀ ਨੂੰ ਬੁਲਾ ਹੀ ਲੈਣਗੇ ਆਪਣੇ ਕੋਲ ਤੇ ਉਹਨਾਂ ਦੀ ਧੀ ਦੀ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਹੋਵੇਗਾ। ਵਕਤ ਆਪਣੀ ਰਫ਼ਤਾਰ ਦੇ ਨਾਲ ਚੱਲਦਾ ਰਹਿੰਦਾ ਹੈ, ਇਹ ਕਿਸੇ ਦੇ ਲਈ ਨਹੀਂ ਰੁਕਦਾ। ਰਿੰਮੀ ਦੀ ਜ਼ਿੰਦਗੀ ਵੀ ਚੱਲ ਰਹੀ ਸੀ, ਪਰ ਉਹਦੇ ਵਿੱਚ ਫਿਕਰਾਂ ਨੇ ਆਪਣਾ ਘਰ ਬਣਾ ਲਿਆ ਸੀ। ਉਸਨੂੰ ਯਾਦ ਆਉਂਦਾ ਕਿ ਕਿਵੇਂ ਉਹ ਸੁਣਦੇ ਹੁੰਦੇ ਸੀ ਕਿ ਫਲਾਣੀ ਜਗ੍ਹਾ ਬਾਹਰ ਤੋਂ ਆਇਆ ਮੁੰਡਾ ਕੁੜੀ ਨਾਲ ਵਿਆਹ ਕਰਕੇ ਫੇਰ ਕਦੇ ਵਾਪਸ ਨਹੀਂ ਆਇਆ ਤੇ ਨਾ ਹੀ ਕੁੜੀ ਨੂੰ ਆਪਣੇ ਕੋਲ ਬੁਲਾਇਆ। ਜਦੋਂ ਇਹ ਸਭ ਸੋਚਦੀ ਹੈ ਤਾਂ ਉਸਦੀ ਰੂਹ ਕੰਬ ਜਾਂਦੀ ਹੈ। ਉਹ ਵਾਹਿਗੁਰੂ ਵਾਹਿਗੁਰੂ ਕਰਦੀ ਆਪਣੇ ਆਪ ਨੂੰ ਧਰਵਾਸ ਦੇਣ ਦੀ ਪੂਰੀ ਕੋਸ਼ਿਸ਼ ਕਰਦੀ ਸੀ। ਫੇਰ ਵੀ ਉਸਦਾ ਮਨ ਭਰ ਆਉਂਦਾ, ਉਹ ਅੰਦਰ ਤੱਕ ਡਰ ਜਾਂਦੀ ਸੀ। ਜਿਸ ਸਮੇਂ ਉਸਨੂੰ ਲਵ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਉਹ ਉਸਦੇ ਨਾਲ ਗੱਲ ਵੀ ਨਹੀਂ ਕਰਦਾ ਸੀ। ਜਦੋਂ ਕਦੇ ਕਰਦਾ ਸੀ ਤਾਂ ਸਿਰਫ਼ 5 ਮਿੰਟ ਤੋਂ ਵੱਧ ਫੋਨ ਨਾ ਕਰਦਾ ਸੀ। ਉਹਦੇ ਵਿੱਚ ਕੋਈ ਗੱਲ ਇੰਜ ਦੀ ਵੀ ਹੋ ਜਾਂਦੀ ਕਿ ਲੜਾਈ ਹੋ ਜਾਂਦੀ ਤੇ ਫੋਨ ਕੱਟ ਹੋ ਜਾਂਦਾ ਸੀ। ਰਿੰਮੀ ਦੀ ਸੋਚਾਂ ਦੀ ਲੜੀ ਕਦੇ ਟੁੱਟਦੀ, ਕਦੇ ਜੁੜਦੀ। ਕਰੇ ਤਾਂ ਕੀ ਕਰੇ? ਕਿਸਮਤ ਉਸ ਨਾਲ ਕਿਉਂ ਇੰਨਾ ਗਲਤ ਕਰ ਰਹੀ ਸੀ? ਇਹ ਉਸਨੂੰ ਸਮਝ ਨਹੀਂ ਆ ਰਿਹਾ ਸੀ। ਉਹ ਕਈ ਵਾਰੀ ਰੋਂਦੀ ਡਾਕਟਰ ਦੇ ਕੋਲ ਜਾਂਦੇ ਤਾਂ ਉਹ ਇਹੀ ਕਹਿੰਦੇ ਕਿ ਬੱਚੇ ਬਾਰੇ ਸੋਚੋ, ਤੁਹਾਡਾ ਇਸ ਤਰ੍ਹਾਂ ਪਰੇਸ਼ਾਨ ਰਹਿਣਾ ਅੱਗੇ ਜਾ ਕੇ ਮੁਸ਼ਕਲ ਖੜ੍ਹੀ ਕਰ ਸਕਦਾ ਹੈ।
ਉਹਦਾ BP ਹਮੇਸ਼ਾ ਘੱਟ ਹੀ ਰਹਿੰਦਾ। ਘਰ ਵਿੱਚ ਵੀ ਸਾਰੇ ਕਹਿੰਦੇ ਕਿ ਐਵੇਂ ਫਿਕਰ ਨਾ ਕਰ ਤੂੰ, ਸਭ ਠੀਕ ਹੋ ਜਾਣਾ ਏ, ਆਪਣਾ ਧਿਆਨ ਰੱਖ। ਰਿੰਮੀ ਨੇ ਕੁਝ ਹੱਦ ਤੱਕ ਆਪਣੇ ਆਪ ਨੂੰ ਸੰਭਾਲ ਲਿਆ ਸੀ। ਉਹ ਜਦੋਂ ਟਾਈਮ ਮਿਲਦਾ ਪਾਠ ਕਰਦੀ, ਰੱਬ ਅੱਗੇ ਅਰਦਾਸਾਂ ਕਰਦੀ, ਵਾਹਿਗੁਰੂ ਮਨ ਦੀਆਂ ਸੱਧਰਾਂ ਪੂਰੀਆਂ ਕਰਦੇ, ਮੈਂ ਕੀ ਕਿਸੇ ਦਾ ਮਾੜਾ ਕੀਤਾ ਹੈ ਜੋ ਮੈਨੂੰ ਇਸ ਤਰ੍ਹਾਂ ਦੀ ਸਜ਼ਾ ਮਿਲ ਰਹੀ ਹੈ। ਰਿੰਮੀ ਨੂੰ ਅਜੇ ਅੱਠਵਾਂ ਮਹੀਨਾ ਸ਼ੁਰੂ ਹੀ ਹੋਇਆ ਸੀ ਕਿ ਉਸਦੀ ਹਾਲਤ ਖ਼ਰਾਬ ਰਹਿਣ ਲੱਗੀ। ਡਾਕਟਰ ਦੇ ਗਏ ਤਾਂ ਉਸਨੇ ਦੱਸਿਆ ਕਿ ਬੱਚਾ ਸਮੇਂ ਤੋਂ ਪਹਿਲਾਂ ਹੀ ਹੋ ਜਾਣਾ ਹੈ। ਸਾਰੇ ਘਰ ਦੇ ਡਰ ਗਏ। ਇਹ ਤਾਂ ਇੱਕ ਨਵਾਂ ਦੁੱਖ ਆ ਗਿਆ ਸਾਡੀ ਧੀ 'ਤੇ। ਸਭ ਤੋਂ ਵੱਧ ਦੁਖੀ ਸੀ ਰਿੰਮੀ ਦੀ ਮੰਮੀ। ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਕਿ ਕਿਵੇਂ ਉਸਨੇ ਛੋਟੀ ਉਮਰੇ ਆਪਣੀ ਧੀ ਦੀ ਜਾਨ ਸੂਲੀ 'ਤੇ ਟੰਗ ਦਿੱਤੀ ਸੀ। ਰਿੰਮੀ ਦੇ ਸਾਰੇ ਦੁੱਖਾਂ ਦਾ ਕਾਰਨ ਉਹ ਆਪਣੇ ਆਪ ਨੂੰ ਹੀ ਸਮਝਣ ਲੱਗ ਗਈ, ਕਿਉਂਕਿ ਵਿਆਹ ਦਾ ਜ਼ਿਆਦਾ ਜ਼ੋਰ ਵੀ ਉਸਨੇ ਹੀ ਉਹਨਾਂ ਦੇ ਉੱਪਰ ਪਾਇਆ ਹੋਇਆ ਸੀ। ਰਿੰਮੀ ਨੇ ਵੱਡੇ ਆਪਰੇਸ਼ਨ ਦੇ ਨਾਲ ਇੱਕ ਬੱਚੀ ਨੂੰ ਜਨਮ ਦਿੱਤਾ। ਬੱਚੀ ਬਹੁਤ ਜ਼ਿਆਦਾ ਕਮਜ਼ੋਰ ਜਿਹੀ ਸੀ। ਉਸ ਸਮੇਂ ਉਸ ਦਾ ਵਜ਼ਨ ਮਾਤਰ 2 ਕਿਲੋ ਹੀ ਸੀ। ਬੱਚੀ ਜਨਮ ਤੋਂ ਬਾਅਦ ਰੋਈ ਹੀ ਨਹੀਂ। ਸਭ ਨੂੰ ਲੱਗਿਆ ਕਿ ਹੋ ਸਕਦਾ ਹੈ ਸਮੇਂ ਤੋਂ ਪਹਿਲਾਂ ਹੋ ਗਈ ਹੋਵੇ, ਤਾਂ ਕਰਕੇ ਨਾ ਰੋਈ ਹੋਵੇ। ਡਾਕਟਰ ਨੇ ਬੱਚੀ ਨੂੰ ਐਮਰਜੈਂਸੀ ਮਸ਼ੀਨ ਦੇ ਵਿੱਚ ਰੱਖ ਦਿੱਤਾ। ਇਹ ਇੱਕ ਨਵੀਂ ਮੁਸੀਬਤ ਹੋ ਗਈ ਰਿੰਮੀ ਦੀ ਜ਼ਿੰਦਗੀ ਦੇ ਵਿੱਚ। ਉਹ ਕੀ ਕਰੇ, ਜਨਮ ਲੈਂਦੇ ਹੀ ਉਸਦਾ ਬੱਚਾ ਉਸ ਤੋਂ ਦੂਰ ਹੋ ਗਿਆ ਸੀ। ਉਹ ਬੱਚੇ ਨੂੰ ਮਿਲਣ ਲਈ ਬੇਚੈਨ ਸੀ। ਰਿੰਮੀ ਦੇ ਭਰਾ ਨੇ ਲਵ ਨੂੰ ਫੋਨ ਕਰਕੇ ਦੱਸਿਆ ਕਿ ਕੁੜੀ ਹੋਈ ਹੈ, ਉਸ ਨੂੰ ਮਸ਼ੀਨ ਦੇ ਵਿੱਚ ਰੱਖਿਆ ਗਿਆ ਹੈ, ਤੁਸੀਂ ਰਿੰਮੀ ਦੇ ਨਾਲ ਫੋਨ 'ਤੇ ਗੱਲ ਕਰ ਲਵੋ, ਉਹ ਬਹੁਤ ਪਰੇਸ਼ਾਨ ਹੈ। ਲਵ ਨੇ ਰਿੰਮੀ ਨੂੰ ਫੋਨ ਕੀਤਾ ਤਾਂ ਰਿੰਮੀ ਬਹੁਤ ਜ਼ਿਆਦਾ ਰੋਈ। ਉਸਦੇ ਹੰਝੂ ਰੁਕ ਨਹੀਂ ਰਹੇ ਸੀ। ਉਸਨੂੰ ਆਪਣੇ ਬੱਚੇ ਦੀ ਬਹੁਤ ਫਿਕਰ ਹੋ ਰਹੀ ਸੀ। ਲਵ ਉਸਨੂੰ ਕਹਿੰਦਾ ਕਿ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਨਾ ਰੱਖ ਬੱਚੇ ਨੂੰ, ਤੂੰ ਕਿਹੜਾ ਮੇਰੀ ਸੁਣੀ ਐ।
ਆਪਣੀ ਮਰਜ਼ੀ ਕੀਤੀ ਹੈ। ਤੈਨੂੰ ਵੀ ਪਤਾ ਸੀ ਕਿ ਤੇਰੀ ਉਮਰ ਘੱਟ ਹੈ ਅਜੇ, ਤੈਨੂੰ ਕਾਹਲੀ ਸੀ ਜਵਾਕ ਜੰਮਣ ਦੀ। ਲਵ ਕਿੰਨੀ ਦੇਰ ਤੱਕ ਰਿੰਮੀ ਨੂੰ ਬੋਲਦਾ ਰਿਹਾ ਸੀ। ਹਾਰ ਕੇ ਫੋਨ ਰਿੰਮੀ ਦੀ ਮੰਮੀ ਨੇ ਫੜ ਲਿਆ। ਲਵ ਉਹਨਾਂ ਨੂੰ ਵੀ ਕੁਝ-ਕੁਝ ਬੋਲਦਾ ਰਿਹਾ। ਉਹ ਰੋਂਦੇ ਰਹੇ। ਲਵ: ਮੇਰੀ ਧੀ 'ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਇਸ ਬੱਚੇ ਕਰਕੇ ਹੀ ਉਹ ਤੁਹਾਡੀ ਮਾਂ ਪੁੱਤ ਦੀ ਸੁਣਦੀ ਰਹੀ ਸੀ। ਹੁਣ ਤਾਂ ਰੱਬ ਨੇ ਉਹਦੀ ਆਸ ਵੀ ਮੁਕਾ ਦਿੱਤੀ ਹੈ। ਜੇਕਰ ਕੁੜੀ ਨੂੰ ਕੁਝ ਹੋ ਗਿਆ, ਮੇਰੀ ਧੀ ਨਹੀਂ ਬਚਣੀ। ਤੂੰ ਉਹਨੂੰ ਹੌਸਲਾ ਦੇ ਪੁੱਤ, ਦੁੱਖ-ਸੁੱਖ ਟੱਬਰ ਦੇ ਨਾਲ ਹੀ ਹੁੰਦੇ ਹਨ। ਲਵ ਦੀ ਮੰਮੀ ਦਾ ਫੋਨ ਆਇਆ ਤਾਂ ਉਹਨਾਂ ਵੀ ਕਈ ਗੱਲਾਂ ਸੁਣਾ ਦਿੱਤੀਆਂ। ਰਿੰਮੀ ਗੁੰਮ-ਸੁੰਮ ਜਿਹੀ ਹੋ ਗਈ ਸੀ। ਇੱਕ ਤਾਂ ਆਪਰੇਸ਼ਨ ਦਾ ਐਨਾ ਵੱਡਾ ਦੁੱਖ, ਦੂਜਾ ਉਹਦਾ ਬੱਚਾ ਵੀ ਜ਼ਿੰਦਗੀ ਤੇ ਮੌਤ ਦੇ ਨਾਲ ਲੜ ਰਿਹਾ ਸੀ। ਉਹ ਰੱਬ ਅੱਗੇ ਅਰਦਾਸ ਕਰਦੀ ਕਿ ਰੱਬਾ ਮੇਰੀ ਧੀ ਨੂੰ ਠੀਕ ਕਰ ਦੇ, ਉਮਰ ਦੇਵੀਂ, ਮੈਂ ਤਾਂ ਬਹੁਤ ਕੁਝ ਸੁਣਿਆ ਹੈ ਇਸ ਧੀ ਲਈ। ਡਾਕਟਰ ਨੇ ਬਹੁਤ ਕੋਸ਼ਿਸ਼ ਕੀਤੀ ਕਿ ਬੱਚੀ ਰੋ ਪਵੇ, ਪਰ ਬੱਚੀ ਰੋਈ ਨਾ, ਕਿਉਂਕਿ ਉਸਦਾ ਸਰੀਰ ਪੂਰਾ ਨੀਲਾ ਹੋ ਚੁੱਕਿਆ ਸੀ, ਸਿਰਫ਼ ਸਾਹ ਚੱਲਦੇ ਸੀ। ਡਾਕਟਰ ਨੇ ਕਿਹਾ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਬੱਚੀ ਨੂੰ ਬਚਾ ਸਕੀਏ, ਬਾਕੀ ਰੱਬ ਦੇ ਹੱਥ ਹੈ ਸਾਰਾ ਕੁਝ, ਤੁਸੀਂ ਅਰਦਾਸ ਕਰੋ। 3 ਦਿਨ ਬਾਅਦ ਰਿੰਮੀ ਨੂੰ ਤਾਂ ਘਰ ਭੇਜ ਦਿੱਤਾ ਡਾਕਟਰ ਨੇ। ਬੱਚੀ ਨੂੰ ਐਮਰਜੈਂਸੀ ਵਿੱਚ ਹੀ ਰੱਖਿਆ ਹੋਇਆ ਸੀ। ਉੱਥੇ ਰਿੰਮੀ ਦਾ ਵੱਡਾ ਭਰਾ ਰੁਕ ਗਿਆ ਸੀ, ਕਿਉਂਕਿ ਦਵਾਈ ਵਗੈਰਾ ਵੀ ਲਿਆ ਕੇ ਦੇਣੀ ਪੈਂਦੀ ਸੀ। ਰਿੰਮੀ ਪਹਿਲਾਂ ਨਾਲੋਂ ਵੀ ਬਿਖਰ ਗਈ ਸੀ। ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਰੱਬ ਉਸ ਨੂੰ ਕਿਸ ਗੁਨਾਹ ਦੀ ਸਜ਼ਾ ਦੇ ਰਿਹਾ ਹੈ। ਉਹਨੇ ਤਾਂ ਕਦੇ ਕਿਸੇ ਦਾ ਕੁਝ ਮਾੜਾ ਵੀ ਨਹੀਂ ਕੀਤਾ ਸੀ। ਘਰ ਆ ਕੇ ਰਿੰਮੀ ਦਾ ਦਿਮਾਗ ਬੱਚੀ ਦੇ ਵੱਲ ਹੀ ਰਹਿੰਦਾ। ਉਸਨੇ ਲਵ ਨੂੰ ਕਿਹਾ ਕਿ ਬੱਚੀ ਦਾ ਕੋਈ ਨਾਮ ਦੱਸੋ। ਅੱਗਿਓਂ ਲਵ ਕਹਿੰਦਾ ਕਿ ਤੂੰ ਹੀ ਰੱਖ ਲੈ ਜੋ ਤੈਨੂੰ ਪਸੰਦ ਹੈ। ਰਿੰਮੀ ਨੇ ਬੱਚੀ ਦਾ ਨਾਮ ਮੁਸਕਾਨ ਰੱਖਿਆ। ਉਹ ਵਿੱਚ-ਵਿੱਚ ਜਾ ਕੇ ਬੱਚੀ ਨੂੰ ਵੇਖ ਵੀ ਆਉਂਦੀ। ਬਾਕੀ ਹਿੱਸਾ ਕਹਾਣੀ ਦਾ ਅਗਲੇ ਭਾਗ ਵਿੱਚ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।